ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਮਿੰਨੀ ਬਲੌਗ ਵਿੱਚ। ਅੱਜ ਗਗਨ ਜਾ ਰਹੀ ਹੈ ਆਪਦੇ ਪੇਕੇ ਪਿੰਡ, ਮੈਂ ਉਹਨੂੰ ਛੱਡਣ ਜਾਊਂਗਾ। ਸਵੇਰੇ ਚਾਰ ਵੱਜ ਚੁੱਕੇ ਨੇ, ਅਸੀਂ ਉੱਠ ਖੜੇ ਸੀਗੇ, ਨਹਾ ਧੋ ਕੇ ਤਿਆਰ ਹੋਣ ਲੱਗ ਰਹੇ ਨੇ। ਨੈਰਾ ਸੋਰੀ ਨੈਰਾ ਪਹਿਲਾਂ ਪਿੰਡ ਚਲੀ ਗਈ ਸੀ ਤੇ ਸੀਆ ਤੇ ਵਾਲ ਵਾਰੀ ਹੈ ਗਗਨ। ਮੈਂ ਤਿਆਰ ਹੋ ਚੁੱਕਿਆ ਸੀਗਾ ਤੇ ਲਓ ਜੀ, ਤਿਆਰੀ ਵਿਆਰੀ ਹੈ ਚੱਲਣ ਦੀ। ਸਵੇਰੇ ਸਵੇਰੇ ਜਲਦੀ ਜਾਣ ਦਾ ਕਾਰਨ ਸੀ ਕਿ ਮੈਂ ਸਵੇਰੇ ਜਲਦੀ ਦੁਕਾਨ ਤੇ ਵਾਪਸ ਆਉਣਾ ਸੀਗਾ, ਦੁਕਾਨ ਖੁੱਲ੍ਹਣੀ ਹੁੰਦੀ ਹੈ, ਇਸ ਕਰਕੇ ਮੈਂ ਜਲਦੀ ਜਲਦੀ ਛੱਡ ਕੇ ਵਾਪਸ ਆ ਜੂੰਗਾ। ਚਲੋ ਜੀ, ਚੱਲ ਪਏ, ਬਾਈਕ ਤੇ ਜਾ ਰਹੇ ਹਾਂ। ਦੇਖੋ ਹਨੇਰਾ ਹਜੇ ਵੀ ਹੈਗਾ, ਐਨਕ ਲਾਉਣੀ ਪੈਂਦੀ ਹੈ ਕਿਉਂਕਿ ਮੱਛਰ ਬਹੁਤ ਹੈ, ਤਾਂ ਕਰਕੇ। ਅਸੀਂ ਪਹੁੰਚ ਚੁੱਕੇ ਹਾਂ ਬਰੇਟੇ, ਫਾਟਕ ਬੰਦ ਹੈ ਜੀ। ਇਹ ਜ਼ਿਆਦਾਤਰ ਜਦੋਂ ਮੈਂ ਜਾਂਦਾ, ਆਉਣ ਜਾਣ ਵੇਲੇ ਬੰਦ ਹੀ ਹੁੰਦਾ ਹੁੰਦਾ ਤੇ ਫਾਟਕ ਬੰਦ ਸੀ। ਤਾਂ ਚੱਲ ਪਏ ਜੀ, ਘਰੇ ਪਹੁੰਚ ਚੁੱਕੇ ਹਾਂ। ਅੱਗੇ ਤੁਹਾਨੂੰ ਦਿਖਾਵਾਂਗੇ। ਦਿਨ ਚੜ੍ਹ ਗਿਆ, ਨਿਆਰਾ ਸੁੱਤੀ ਪਈ ਸੀ ਹਜੇ, ਨਿਆਰਾ ਉਠਾਇਆ ਮੈਂ ਪਹਿਲਾਂ ਪਹਿਲਾਂ ਨੀਂਦ 'ਚ ਸੀ ਉਹ, ਤਾਂ ਕਰਕੇ। ਫਿਰ ਅਸੀਂ ਚਾਹ ਪੀਤੀ, ਚਾਹ ਬਣ ਕੇ ਆ ਗਈ ਸੀ ਸਾਡੀ, ਚਾਹ ਪੀ ਰਹੇ ਹਾਂ ਅਸੀਂ ਸਾਰੇ, ਦੇਖੋ। ਤੇ ਲਓ ਜੀ, ਹੁਣ ਮੈਂ ਜਾਣ ਦੀ ਤਿਆਰੀ ਆ। ਨਿਆਰਾ ਸੀ ਨੂੰ ਮਿਲ ਕੇ ਮੈਂ ਹੁਣ ਚੱਲੂਗਾ ਵਾਪਸ ਉੱਥੋਂ, ਕਿਉਂਕਿ ਜਲਦੀ ਦੁਕਾਨ ਆਉਂਦੇ ਹੋਏ ਫਿਰ ਫਾਟਕ ਬੰਦ ਸੀਗਾ ਜੀ, ਦੁਬਾਰਾ ਫਿਰ ਫਾਟਕ ਬੰਦ ਰਿਹਾ। ਮੈਂ ਵੇਟ ਕੀਤੀ, ਮੈਂ ਚਲੋ ਉਹ ਥੱਲੇ ਥੱਲੇ ਲੰਘਦੇ ਲੋਕ, ਪਰ ਆਪਾਂ ਨਹੀਂ ਲੰਘਦੇ ਹੁੰਦੇ, ਵੇਟ ਕਰ ਲੂ, ਕੋਈ ਗੱਲ ਨਹੀਂ, ਪੰਜ ਚਾਰ ਮਿੰਟਾਂ ਨਾਲ ਕੀ ਫਰਕ ਪੈਂਦਾ, ਵੈਸੇ ਵੀ ਲੇਟ ਹੋਈ ਜਾਂਦੇ ਹਾਂ। ਵੇਟ ਕੀਤੀ ਤੇ ਇੰਨੇ 'ਚ ਆ ਗਈ ਜੀ ਟ੍ਰੇਨ, ਮਾਲ ਗੱਡੀ ਆ ਚੁੱਕੀ ਆ, ਉਹ ਲੰਘ ਜੂਗੀ ਥੋੜ੍ਹੇ ਟਾਈਮ 'ਚ ਹੀ ਫਿਰ। ਲਓ ਜੀ, ਗਗਨ ਹੋਰਾਂ ਨੂੰ ਛੱਡ ਕੇ ਆਪਾਂ ਵਾਪਸ ਆ ਚੁੱਕੇ ਹਾਂ ਦੁਕਾਨ ਤੇ। ਤੇ ਆਪਣਾ ਅੱਜ ਦਾ ਮਿੰਨੀ ਬਲੌਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ। ਮਿਲਾਂਗੇ ਅਗਲੇ ਬਲੌਗ। ਸ਼ੁਕਰੀਆ, thank you.